ਜੀ, ਸਾਬਕਾ ਐਮਪੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਸਾਹਿਬ ਕਲਗੀਧਰ ਪਾਤਸ਼ਾਹ ਨੇ ਆਪਣੇ ਸਰਬੰਸ ਦਾ ਦਾਨ ਦੇ ਕੇ, ਸਰਬੰਸ ਦਾ ਖੂਨ ਦੇ ਕੇ, ਉਸ ਖੂਨ ਦੇ ਵਿੱਚੋਂ ਖਾਲਸਾ ਪੰਥ ਦੀ ਸਥਾਪਨਾ ਕਰੀ। ਖਾਲਸਾ ਪੰਥ ਇੱਕ ਵਿਲੱਖਣ ਧਰਮ ਹੈ, ਜਿਹੜਾ ਮਹਾਨ ਕੁਰਬਾਨੀ ਦੇ ਨਾਲ ਹੋਂਦ ਵਿੱਚ ਆਇਆ। ਇਸ ਦਾ ਬਚਪਨ ਖੂਨ ਨਾਲ ਪਲਿਆ ਤੇ ਮਹਾਨ ਸ਼ਹਾਦਤ ਦੇ ਵਿੱਚ ਇਹ ਜਵਾਨ ਹੋਇਆ। ਇਸ ਮਹਾਨ ਕੌਮ ਤੇ ਇਸ ਸਮੇਂ ਬੜੀ ਸੰਕਟ ਦੀ ਘੜੀ ਹੈ, ਕਿਉਂਕਿ ਨਵੀਂ ਪਨੀਰੀ ਜੋ ਹੈ ਉਹ ਗੁਰਮਤਿ ਦੇ ਕਿਨੀ ਇੱਛਾ ਦੇ ਨਾਲ ਨਹੀਂ ਜੁੜ ਰਹੀ ਤੇ ਅੱਜ ਬੜੇ ਪ੍ਰਚਾਰ ਤੇ ਪ੍ਰਸਾਰ ਦੀ ਜ਼ਰੂਰਤ ਹੈ। ਉਹ ਮਹਾਨ ਕੁਰਬਾਨੀ ਪਿੱਛੋਂ ਹੋਂਦ ਵਿੱਚ ਆਇਆ ਇਹ ਮਹਾਨ ਧਰਮ ਅੱਜ ਖਾਲਸਾ ਪੰਥ ਵੱਲੋਂ ਇੱਕ ਬੜਾ ਵੱਡੀ ਮੁਹਿੰਮ ਦੀ ਮੰਗ ਕਰ ਰਿਹਾ ਹੈ, ਜਿਹੜਾ ਕਿ ਨਵੀਂ ਪਨੀਰੀ ਨੂੰ ਖਾਲਸਾ ਪੰਥ ਦੇ ਸਿਧਾਂਤਾਂ ਤੇ ਮਰਿਆਦਾ ਨਾਲ ਜੋੜੇ। ਨਿਸ਼ਕਾਮ ਨਾਮ ਸਿਮਰਨ ਸੇਵਾ ਸੁਸਾਇਟੀ, ਜਿਸ ਦੀ ਅਗਵਾਈ ਸਰਦਾਰ ਕੁਲਵੰਤ ਸਿੰਘ ਰਾਜੀ ਕਰ ਰਹੇ ਨੇ, ਆਪਣੇ ਹੋਰ ਮੈਂਬਰ ਸਾਹਿਬਾਨ ਦੇ ਸਹਿਯੋਗ ਨਾਲ ਬੜੇ ਸੁਹਿਰਦ ਹੋ ਕੇ ਇਸ ਕੌਮੀ ਪ੍ਰਚਾਰ ਤੇ ਪ੍ਰਸਾਰ ਦੇ ਵਿੱਚ ਹਿੱਸਾ ਪਾ ਰਹੇ ਨੇ ਤੇ ਖਾਲਸਾ ਪੰਥ ਦੀ ਨਵੀਂ ਪਨੀਰੀ ਨੂੰ ਖਾਲਸਾ ਪੰਥ ਨਾਲ ਜੋੜਨ ਦਾ ਬਹੁਤ ਵੱਡਾ ਯਤਨ ਕਰ ਰਹੇ ਨੇ ਤੇ ਉਹ ਵਧਾਈ ਦੇ ਪਾਤਰ ਨੇ। ਜਿਹੜੀ ਸੰਗਤ ਰਾਤ ਸਮੇਂ ਇਸ ਦੀਵਾਨ ਦੇ ਵਿੱਚ ਜੁੜਦੀ ਹੈ ਤੇ ਮਹਾਨ ਕੀਰਤਨੀਆਂ ਦੇ ਵਿਚਾਰਾਂ ਨੂੰ ਸੁਣਦੀ ਹੈ ਅਤੇ ਮਹਾਨ ਗੁਰੂ ਵੱਲੋਂ ਸਥਾਪਿਤ ਕੀਤੀ ਇਸ ਮਹਾਨ ਕੌਮ ਨੂੰ ਅੱਗੇ ਲੈ ਕੇ ਜਾਣ ਲਈ ਤਤਪਰ ਹੈ, ਉਸ ਦੀ ਚੜ੍ਹਦੀ ਕਲਾ ਲਈ ਹਰ ਵੇਲੇ ਤਤਪਰ ਰਹਿੰਦੀ ਹੈ। ਇਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੈ। ਮੈਂ ਬੇਨਤੀ ਕਰਾਂਗਾ ਕਿ ਨਵੀਂ ਪਨੀਰੀ ਨੂੰ ਇਸ ਮਹਾਨ ਗੁਰਮਤਿ ਨਾਲ ਜੋੜਿਆ ਜਾਵੇ। ਸਾਡੇ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਹਰ ਵੇਲੇ ਸਾਡੇ ਸਿਰ ਤੇ ਹੱਥ ਰੱਖ ਰਹੇ ਨੇ, ਜੇ ਅਸਲੀ ਮਨੋਂ ਅਸੀਂ ਉਹਨਾਂ ਦੀ ਉਪਾਸ਼ਨਾ ਕਰਾਂਗੇ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਕਿਹਾ ਹਰ ਬਚਨ ਅੰਤਮ ਹੈ। ਇਸ ਮਰਿਆਦਾ ਵਿੱਚ ਕੋਈ ਘਾਟਾ ਵਾਧਾ ਨਹੀਂ ਕੀਤਾ ਜਾ ਸਕਦਾ। ਜੋ ਹੁਕਮ ਮਹਾਨ ਦਸਵੇਂ ਪਾਤਸ਼ਾਹ ਕਲਗੀਧਰ ਪਾਤਸ਼ਾਹ ਨੇ ਖਾਲਸਾ ਪੰਥ ਨੂੰ ਦਿੱਤੇ, ਉਹ ਸਾਡੇ ਲਈ ਅੰਤਮ ਨੇ ਅਤੇ ਉਸ ਦੇ ਲਈ ਉਸ ਦੇ ਪਦ ਚਿੰਨ੍ਹਾਂ ਤੇ ਚੱਲਦੇ ਹੋਏ ਉਸ ਮਹਾਨ ਮਰਿਆਦਾ ਤੇ ਤੇ ਗੁਰਮਤਿ ਸਿਧਾਂਤਾਂ ਤੇ ਸਾਨੂੰ ਹਮੇਸ਼ਾ ਹੀ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਤਤਪਰ ਰਹਿਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।